ਇੱਕ ਪਾਸੇ ਤਾਂ ਸਰਕਾਰਾਂ ਕਹਿ ਰਹੀਆਂ ਨੇ ਪੜ੍ਹੋ ਪੜ੍ਹਾਓ, ਬੱਚਿਆਂ ਨੂੰ ਅੱਗੇ ਲਿਆਓ, ਪਰ ਬੱਜੋਂ ਪਿੰਡ, ਜੋ ਕਿ ਔੜ ਬਲੋਕ ਦਾ ਇੱਕ ਪਿੰਡ ਹੈ, ਇਹ ਸਕੂਲ ਦੀ ਬਿਲਡਿੰਗ ਕਾਫੀ ਆਲੀਸ਼ਾਨ ਹੈ, ਪਰ ਸਰਕਾਰ ਵੱਲੋਂ ਇਸ ਸਕੂਲ ਨੂੰ ਬੰਦ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਟੀਚਰਾਂ ਦੀ ਘਾਟ ਹੈ। ਸਾਡੀਆਂ ਸਰਕਾਰਾਂ ਪਰ ਸਰਕਾਰੀ ਸਕੂਲਾਂ ਦੇ ਵਿੱਚ ਟੀਚਰਾਂ ਦੀ ਘਾਟ ਨੂੰ ਹੀ ਪੂਰਾ ਨਹੀਂ ਕਰ ਸਕਦੀਆਂ, ਤਾਂ ਤੁਸੀਂ ਸੋਚੋ ਸਰਕਾਰੀ ਸਕੂਲਾਂ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਪਾਉਣਗੇ। ਹੁਣ ਇੱਥੇ ਪਸ਼ੂ ਬੰਨੇ ਹੋਏ ਨੇ ਔਰ ਤੁਸੀਂ ਦੇਖ ਪਾ ਰਹੇ ਹੋ, ਸਾਡੀਆਂ ਸਰਕਾਰਾਂ ਕਹਿੰਦੀਆਂ ਕੁਝ ਹੋਰ ਨੇ ਤੇ ਕਰਦੀਆਂ ਕੁਝ ਹੋਰ ਨੇ। ਇਹ ਜਿਹੜਾ ਬੱਜੋਂ ਦਾ ਸਕੂਲ ਹੈ, ਇੱਥੇ ਲੱਖਾਂ ਰੁਪਏ ਪਿੰਡ ਵਾਸੀਆਂ ਵੱਲੋਂ ਖਰਚੇ ਗਏ, ਪਰ ਲੱਗਦਾ ਹੈ ਆਉਣ ਵਾਲੇ ਸਮੇਂ ਵਿੱਚ ਇਹ ਬਿਲਡਿੰਗ ਖੰਡਰ ਹੋ ਜਾਵੇਗੀ, ਪਰ ਕੋਈ ਵੀ ਇਸ ਪਾਸੇ ਵੱਲ ਧਿਆਨ ਨਹੀਂ ਦੇ ਰਿਹਾ। ਸਰਕਾਰਾਂ ਸਿਰਫ ਆਪਣੀਆਂ ਵੋਟਾਂ ਦੀ ਖਾਤਰ ਹੀ ਗੱਲਾਂ ਬਾਤਾਂ ਕਰਦੀਆਂ ਨੇ। ਹੁਣ ਦੱਸੋ, ਇਸ ਪਿੰਡ ਦੇ ਬੱਚੇ ਕਿੱਧਰ ਜਾਣਗੇ? ਕਿੱਧਰ ਉਹ ਜਾ ਕੇ ਪੜ੍ਹਾਈ ਕਰਨਗੇ? ਕਿੱਥੇ ਉਹ ਜਾਣਗੇ? ਇਹ ਇੱਕ ਪਛੜਿਆ ਜਿਹਾ ਇਲਾਕਾ ਹੈ, ਜਿੱਥੇ ਕੋਈ ਹੋਰ ਸਹੂਲਤਾਂ ਤਾਂ ਜ਼ਿਆਦਾ ਨਹੀਂ ਹਨ, ਉਹਨਾਂ ਨੂੰ ਔੜ ਦੇ ਵਿੱਚ ਜਾਣਾ ਪੈਂਦਾ ਹੈ। ਜੇਕਰ ਇੱਕ ਸਕੂਲ ਖੁੱਲ੍ਹਾ ਸੀ, ਉਸ ਨੂੰ ਵੀ ਬੰਦ ਕਰ ਦਿੱਤਾ। ਆਓ ਦੇਖਦੇ ਹਾਂ ਰਿਪੋਰਟ।
ਮੇਰਾ ਨਾਮ ਸੋਖੀ ਰਾਮ।
ਪਿੰਡ?
ਪਿੰਡ ਬੱਜੋਂ।
ਇਹ ਸਕੂਲ ਜਿਹੜਾ ਹੈ ਕਿਉਂ ਬੰਦ ਹੋਇਆ?
ਇਹ ਸਕੂਲ ਤਾਂ ਜੀ ਇੱਦਾਂ ਬੰਦ ਹੋਇਆ, ਮੈਂ ਤਾਂ ਇਹ 1973-74 ਚ ਇਹ ਸਕੂਲ ਅਸੀਂ ਅਪਗ੍ਰੇਡ ਕਰਾਇਆ। ਸਰਦਾਰ ਸੁਰਜੀਤ ਸਿੰਘ ਅਟਵਾਲ ਨੇ ਇਹ ਸਾਨੂੰ ਸਕੂਲ ਦਿੱਤਾ ਸੀ। ਉਹ ਤੋਂ ਬਾਅਦ ਪੂਰੇ ਟੀਚਰ ਸੀ, ਪੂਰਾ ਸਟਾਫ ਸੀਗਾ, ਤਾਂ ਪੂਰੇ ਬੱਚੇ ਸੀ ਪੜ੍ਹਦੇ। ਹੁਣ ਇਹ ਪਿਛਲੇ ਸਾਲ ਤੋਂ ਕੁਛ ਟੀਚਰਾਂ ਦੀ ਕਮੀ, ਕੁਛ ਜਿੱਦਾਂ ਸਰਕਾਰਾਂ ਪਤਾ ਨਹੀਂ ਚੰਗਾ ਕਰਦੀਆਂ, ਮਾੜਾ ਕਰਦੀਆਂ, ਸਾਨੂੰ ਨਹੀਂ ਪਤਾ। ਅਸੀਂ ਤਾਂ ਬਾਹਰੋਂ ਪੈਸੇ ਲਿਆ ਕੇ ਦਿੱਤੇ, ਕਿਉਂਕਿ ਮੈਂ ਸਟੇਟ ਕੋਆਰਡੀਨੇਟਰ ਪੰਜਾਬ ਕਾਂਗਰਸ ਦੇ ਨਾਤੇ ਹੋਣ ਦੇ ਨਾਤੇ ਤਾਂ ਤੁਹਾਨੂੰ ਪਤਾ ਹੈ, ਪਹਿਲਾਂ ਵੀ ਆਪਾਂ ਇਸ ਕੰਮ 'ਚ ਲੱਗੇ ਰਹੇ ਹਾਂ, ਜੋ ਵੀ ਹੁੰਦਾ ਰਿਹਾ ਪਿੰਡ ਦੇ ਵਿਕਾਸ 'ਚ ਲਿਆਏ ਹਾਂ। ਤੇ ਆਹ ਸੜਕਾਂ ਵਗੈਰਾ, ਸਕੂਲਾਂ ਵਗੈਰਾ ਜੋ ਵੀ ਸੀਗਾ, ਆਹ ਹੁਣੇ ਆ ਜਿਮ ਲਈ 2.5 ਲੱਖ ਰੁਪਇਆ ਲੈ ਕੇ ਦਿੱਤਾ ਮਨੀਸ਼ ਤਿਵਾੜੀ ਉਹਨਾਂ ਤੋਂ, ਉਹ ਵੀ ਆ ਸਮਾਨ ਪਿਆ।
ਨਹੀਂ, ਆਪਾਂ ਨਾ ਇਸੇ ਸਕੂਲ ਦੇ ਵਿੱਚ ਜਿਮ ਆ?
ਇਹ ਸਕੂਲ ਦੇ ਵਿੱਚ ਆ, ਆਹ ਸਕੂਲ 2.5 ਲੱਖ ਰੁਪਇਆ ਲਿਆ ਕੇ ਦਿੱਤਾ।
ਉਹ ਵੀ ਬੰਦ ਆ?
ਉਹ ਵੀ ਆ ਬੰਦ ਆ। ਇੱਕ ਉਹ ਜਿਮ ਉਧਰ ਚੱਲਦੀ ਸੀ, ਤੇ ਉਦੋਂ ਉਹ ਚੌਧਰੀ ਸੰਤੋਖ ਸਿੰਘ 92 ਜਿੱਤੇ ਸੀ, ਉਹਨਾਂ ਕੋਲੋਂ 50,000 ਰੁਪਇਆ ਲੈ ਕੇ ਦਿੱਤਾ ਸੀ।
ਸਕੂਲ ਦੀ ਜਿਹੜੀ ਆ ਜ਼ਮੀਨ ਵਾ, ਉਹ ਕਿਹਦੇ ਨਾਂ ਦੇ ਉੱਤੇ ਹੈਗੀ ਆ?
ਇਹ ਸਕੂਲ ਦੇ ਨਾਂ ਤੇ ਆ ਜੀ, 12 ਕਨਾਲ ਕੁਛ ਮਰਲੇ ਆ। ਪੱਕੀ ਆ ਇਹ।
ਇਹ ਪੰਚਾਇਤ ਵੱਲੋਂ ਦਿੱਤੀ ਗਈ ਸੀ?
ਪੰਚਾਇਤ ਵੱਲੋਂ। ਇਹ ਜਦੋਂ ਮੁਰੱਬੇਬੰਦੀ ਹੋਈ ਸੀ, ਉਦੋਂ ਸਕੂਲ ਛੱਡਿਆ ਸੀ ਵੱਖਰੇ ਤੌਰ।
ਮੁਰੱਬੇਬੰਦੀ 'ਚ ਸਕੂਲ ਛੱਡਿਆ ਗਿਆ ਸੀ?
ਹਾਂਜੀ, ਸਕੂਲ ਛੱਡਿਆ।
1973-74 ਦੇ।
ਮਤਲਬ ਛੱਡੀ ਹੋਈ ਜਗ੍ਹਾ ਪਹਿਲਾਂ ਦੀ ਛੱਡੀ ਹੋਈ ਸੀ।
ਅੱਛਾ ਜੀ।
ਪਹਿਲਾਂ ਇਹ ਜਿੱਦਾਂ ਹਾਲੇ ਤੇ ਚੜ੍ਹ ਜਾਣੀ, ਤੇ ਫਿਰ ਉਹ ਤੋਂ ਬਾਅਦ ਜਦੋਂ ਇਹ ਸਾਨੂੰ ਅਟਵਾਲ ਸਾਹਿਬ ਨੇ ਦਿੱਤਾ ਸਕੂਲ 8ਵੀਂ ਚ, ਅਸੀਂ ਆਪ ਬਾਹਰ ਪੜ੍ਹੇ ਹਾਂ ਔੜ, ਮੈਂ ਔੜ 10ਵੀਂ ਔੜ ਕੀਤੀ ਆ, ਪ੍ਰਾਇਮਰੀ ਮਹੂਰਪੁਰ ਕੀਤੀ ਆ, ਇਹ ਤੁਰ ਕੇ ਜਾਂਦੇ ਹੁੰਦੇ ਪੜ੍ਹਨ। ਉਹ ਤੋਂ ਬਾਅਦ ਇੱਕ ਸ਼ੌਕ ਸਾ ਵੀ ਆਪਾਂ ਕੰਮ ਕਰੀਏ ਪਿੰਡ 'ਚ, ਤੇ ਅਟਵਾਲ ਸਾਹਿਬ ਨਾਲ, ਚੌਧਰੀ ਜਗਤ ਰਾਮ ਨਾਲ, ਸਰਦਾਰ ਦਰਬਾਰ ਸਿੰਘ ਨਾਲ ਚੰਗੇ ਸੰਬੰਧ ਜੁੜੇ। ਉਹਨਾਂ ਨੇ ਸਾਨੂੰ ਆਹ ਜੋ ਸੜਕਾਂ ਦਾ, ਜੋ ਸਕੂਲਾਂ ਦਾ, ਜੋ ਵੀ ਅਸੀਂ ਉਹਨਾਂ ਨੂੰ ਕਿਹਾ ਮੈਂ, ਉਹ ਸਾਨੂੰ ਦੇ ਹੀ ਗਏ ਆ।
ਤੇ ਹੁਣ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਇੱਕ ਪਾਸੇ ਤਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਆ ਕਰੋੜਾਂ ਰੁਪਏ ਲਾ ਕੇ, ਦੂਜੇ ਪਾਸੇ ਜਿਹੜੇ ਪਿੰਡਾਂ ਦੇ ਸਕੂਲ ਆ ਉਹ ਬੰਦ ਕੀਤੇ ਜਾ ਰਹੇ ਆ।
ਹਾਂਜੀ, ਹਾਂਜੀ।
ਕੀ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਕਰਕੇ ਐਸਸੀ ਪਰਿਵਾਰ ਰਹਿੰਦੇ ਆ ਕਿ ਉਹ ਐਸਸੀਆਂ ਦੇ ਬੱਚੇ ਪੜ੍ਹ ਨਾ ਸਕਣ?
ਹਾਂ ਹਾਂ, ਬਸ ਇਹੀ ਆ, ਇਹੀ ਆ। ਜਿੱਦਾਂ ਪਹਿਲਾਂ ਗੱਲ ਆ ਗਈ ਸੀ, ਗੱਲ ਉਹੀ ਆ ਵੀ ਇਹ ਕਿਉਂਕਿ ਇੱਥੇ ਤਾਂ ਇਹੀ ਗੱਲ ਮੇਰੀ ਇੱਕ ਵਾਰ ਅੱਗੇ ਵੀ ਚੱਲੀ ਸੀ, ਤੁਹਾਨੂੰ ਦੱਸੀ ਸੀ ਕਿ ਜਿਹੜੇ ਬੱਚੇ ਸਾਡੇ ਆ ਸਰਕਾਰੀ ਸਕੂਲਾਂ 'ਚ ਉਹੀ ਪੜ੍ਹਦੇ ਆ। ਔਰ ਈਵਨ ਇੱਥੇ ਤੱਕ ਵੀ ਮੈਂ ਕਹਿ ਸਕਦਾ ਹਾਂ, ਜਿਹੜੇ ਸਰਕਾਰੀ ਸਕੂਲਾਂ 'ਚ ਟੀਚਰ ਪੜ੍ਹਾਉਂਦੇ ਆ, ਉਹਨਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਔਰ ਇਹ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ, ਜਿੱਥੇ ਵੀ ਹੈਗੇ ਆ ਉਹ ਸਾਰੇ ਇੱਥੇ। ਇਹ ਤਾਂ ਸਾਡਾ ਸਕੂਲ ਬਹੁਤ ਚੱਲਦਾ ਸੀ, ਮੀਰਪੁਰ ਲੱਖੇ ਤੋਂ, ਮਹਿਮੂਦਪੁਰ ਤੋਂ, ਪਰਾਗਪੁਰ ਤੋਂ, ਹੇੜੀਆਂ ਤੋਂ, ਮੱਲਾ ਬੇਦੀਆਂ ਤੋਂ ਬੱਚੇ ਆਉਂਦੇ ਹੁੰਦੇ ਸੀ, ਮਾਈ ਦਿੱਤੇ ਤੋਂ। ਤੇ ਉਹ ਜਦੋਂ ਤਾਂ ਹੁਣ ਇੱਥੋਂ ਸਟਾਫ ਦੀ ਘਾਟ ਹੋ ਗਈ, ਬਸ ਉਹ ਤੋਂ ਬਾਅਦ ਫਿਰ ਪਿਛਲੇ ਸਾਲ ਤੋਂ ਸਕੂਲ ਬੰਦ।
ਕਰੀਬ 7-8 ਪਿੰਡਾਂ ਦੇ ਬੱਚੇ ਇੱਥੇ ਆਉਂਦੇ ਸੀ।
ਇੱਥੇ ਆਉਂਦੇ ਸੀ। ਔਰ ਮੈਂ ਤਾਂ ਇਹ ਵੀ ਕੋਸ਼ਿਸ਼ ਕੀਤੀ ਸੀ ਇਹ 10ਵੀਂ ਦਾ ਸਕੂਲ ਕਰਵਾਉਣ ਲਈ, ਤੇ ਉਸ ਵੇਲੇ ਆਪਣੇ ਹੁੰਦੇ ਸੀ ਉਹ ਆਈਏਐਸ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਉਹ ਬਹੁਤ ਵਧੀਆ ਸੀ, ਸ਼ਾਮ ਸੁੰਦਰ ਆਈਏਐਸ। ਤੇ ਸ਼ਾਮ ਸੁੰਦਰ ਸੀ, ਸ਼ਾਮ ਲਾਲ ਏਦਾਂ ਨਾਂ ਸੀ ਉਹਨਾਂ ਦਾ। ਉਹ ਪੰਡਤ ਜੀ ਉਹਨਾਂ ਦੇ, ਉਹ ਬਹੁਤ ਵਾਕਫ ਸੀ ਪਾਠਕ ਸਾਹਿਬ ਦੇ, ਵੀਰ ਰਾਮ ਉਹਨਾਂ ਦੇ। ਤੇ ਇੱਥੇ 10ਵੀਂ ਦਾ ਕਰਾਇਆ ਸੀ, ਫਿਰ ਉਹ ਕੁਛ ਬੰਦੇ ਕਹਿਣ ਲੱਗ ਪਏ ਇਹ ਜ਼ਿਆਦਾ ਕਰਾ ਸਕਦਾ, ਮੈਂ ਚੁੱਪ ਕਰ ਗਿਆ। ਹੁਣ ਨਹੀਂ ਤਾਂ ਅੱਜ ਇਹ ਸਕੂਲ ਸਾਡਾ 10ਵੀਂ ਦਾ ਹੋਣਾ ਸੀ। ਤੇ
ਹੁਣ ਤੁਸੀਂ ਮਤਲਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਟੀਚਰ ਪੱਕੇ ਭੇਜੋ, ਔਰ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ, ਜੇ ਇੱਥੇ ਟੀਚਰ ਪੂਰੇ ਸਹਿਯੋਗ ਦੇਣ ਤਾਂ ਇੱਥੇ ਬੱਚੇ ਆ ਸਕਦੇ ਆ, ਹੁਣ ਵੀ ਕੋਈ ਬੜੀ ਗੱਲ ਨਹੀਂ।